ਦੋਰਾਹਾ ਵਿਖੇ ਪ੍ਰੇਮ ਮੋਟਰ ਵਾਲਿਆਂ ਨੇ ਲਗਾਤੀ ਆਫਰ। ਜੇਕਰ ਤੁਸੀਂ ਮੋਟਰਸਾਈਕਲ ਜਾਂ ਸਕੂਟਰੀ ਖਰੀਦਣਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਪਹੁੰਚੋ ਦੋਰਾਹਾ ਵਿਖੇ ਪ੍ਰੇਮ ਮੋਟਰ ਵਾਲਿਆਂ ਦੇ ਸ਼ੋਰੂਮ ਤੇ, ਕਿਉਂਕਿ ਇਹਨਾਂ ਵੱਲੋਂ ਤਿਉਹਾਰਾਂ ਦੇ ਖਾਸ ਮੌਕੇ ਤੇ ਲਗਾਤੀਆਂ ਬੜੀਆਂ ਹੀ ਆਕਰਸ਼ਕ ਆਫਰਾਂ। ਜੇਕਰ ਤੁਸੀਂ ਮੋਟਰਸਾਈਕਲ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਅੱਧੇ ਪੈਸੇ ਦੇ ਕੇ ਮੋਟਰਸਾਈਕਲ ਆਪਣੇ ਘਰ ਲਿਜਾ ਸਕਦੇ ਹੋ, ਬਾਕੀ ਰਕਮ ਚਾਰ ਆਸਾਨ ਕਿਸ਼ਤਾਂ ਤੇ, ਉਹ ਵੀ ਬਿਨਾਂ ਵਿਆਜ ਤੋਂ। ਇਹਨਾਂ ਦੇ ਸ਼ੋਰੂਮ ਤੇ ਐਕਸਚੇਂਜ ਆਫਰ 'ਚ ਤੁਹਾਨੂੰ ਪੁਰਾਣੇ ਮੋਟਰਸਾਈਕਲ ਦਾ ਮੁੱਲ ਪੂਰੇ ਬਾਜ਼ਾਰ ਨਾਲੋਂ ਵੱਧ ਮਿਲੇਗਾ ਅਤੇ ਜੇਕਰ ਤੁਸੀਂ ਇਹਨਾਂ ਕੋਲੋਂ ਪੁਰਾਣਾ ਮੋਟਰਸਾਈਕਲ ਖਰੀਦੋਗੇ ਤਾਂ ਉਸ ਦੇ ਨਾਲ ਮਿਲੇਗੀ ਗਾਰੰਟੀ। ਹੁਣ ਬਾਕੀ ਸਕੀਮਾਂ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਵਿੱਕੀ ਬੈਕਟਰ ਤੋਂ। ਵਿੱਕੀ ਜੀ, ਜਿਸ ਤਰ੍ਹਾਂ ਕਿ ਫੈਸਟੀਵਲ ਸੀਜ਼ਨ ਆ ਗਿਆ ਤੇ ਕੀ ਕੀ ਆਫਰਸ ਲੈ ਕੇ ਆਏ ਹੋ ਇਸ ਵਾਰ?
ਪਹਿਲਾਂ ਤਾਂ ਮੋਦੀ ਜੀ, ਤੁਸੀਂ ਉਰੇ ਆਏ ਸਾਡੇ ਸ਼ੋਰੂਮ ਦੇ ਵਿੱਚ, ਤੁਹਾਡਾ ਬਹੁਤ-ਬਹੁਤ ਸਵਾਗਤ। ਤੇ ਤੁਸੀਂ ਜਾਣਦੇ ਹੀ ਹੋ ਵੀ ਹਰ ਸਾਲ ਦੀ ਤਰ੍ਹਾਂ ਅਸੀਂ ਆਫਰਸ ਲੈ ਕੇ ਆਉਂਦੇ ਹਾਂ ਆਪਣੇ ਕਸਟਮਰ ਦੇ ਲਈ। ਇਸ ਵਾਰ ਤਾਂ ਵੈਸੇ ਸਰਕਾਰ ਨੇ ਆਫਰ ਦਿੱਤੀ ਆਪਾਂ ਨੂੰ, ਕਿਉਂਕਿ G S T ਜਿਹੜਾ ਹੈਗਾ ਮੋਟਰਸਾਈਕਲ ਤੇ ਅਠਾਈ ਤੋਂ ਅਠਾਰਾਂ ਪਰਸੈਂਟ ਤੇ ਆ ਗਿਆ, ਸਾਰਿਆਂ ਨੂੰ ਪਤਾ, ਤੇ ਬਾਈ ਤਰੀਕ ਨੂੰ ਉਹ ਲਾਗੂ ਹੋ ਜਾਣਾ। ਤੇ ਇਹਦੇ ਨਾਲ ਸੱਤ ਤੋਂ ਲਾ ਕੇ ਬਾਰਾਂ ਹਜ਼ਾਰ ਰੁਪਈਆ ਪਰ ਮੋਟਰਸਾਈਕਲ ਦਾ ਮਾਡਲ ਦੇ ਹਿਸਾਬ ਨਾਲ ਉਹ ਰੇਟ ਘੱਟ ਹੋਣਾ।
ਵਿੱਕੀ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਇੱਕ ਆਫਰ ਦੇ ਦਿੱਤੀ ਗਈ, ਇਸ ਤੋਂ ਇਲਾਵਾ ਤੁਹਾਡੇ ਵੱਲੋਂ ਕੀ ਕੀ ਆਫਰਸ ਹੈਗੀਆਂ ਨੇ?
ਮੋਦੀ ਜੀ, ਇਸ ਵਾਰ ਬਹੁਤ ਵਧੀਆ ਇੱਕ ਆਫਰ ਆਈ ਆ। ਸਪੋਜ਼ ਕਰੋ ਕੋਈ ਸੱਤਰ ਹਜ਼ਾਰ ਦੀ ਬਾਈਕ ਆ, ਉਹਦੇ ਵਿੱਚ ਤੁਸੀਂ ਅੱਧੀ ਪੇਮੈਂਟ ਸਾਨੂੰ ਪਹਿਲਾਂ ਦੇ ਕੇ ਘਰੇ ਬਾਈਕ ਲੈ ਕੇ ਜਾ ਸਕਦੇ ਹੋ ਤੇ ਬਾਕੀ ਜਿਹੜੀ ਆ ਉਹਦੇ ਤੇ ਕੋਈ ਵੀ ਇੰਟਰਸਟ ਨਹੀਂ ਲੱਗੂਗਾ ਤੇ ਬਾਕੀ ਤੁਸੀਂ ਪੇਮੈਂਟ ਸਾਨੂੰ ਆਸਾਨ ਚਾਰ ਕਿਸ਼ਤਾਂ 'ਚ ਦੇਣੀ ਆ।
ਵਿੱਕੀ ਜੀ, ਜਿਸ ਤਰ੍ਹਾਂ ਕਿ ਆਪਾਂ ਸ਼ੋਰੂਮ ਤੇ ਬੈਠੇ ਹਾਂ ਤੇ ਹੁਣ ਗੱਲਬਾਤ ਵੀ ਕਰ ਰਹੇ ਹਾਂ ਤੁਹਾਡੇ ਨਾਲ, ਤੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਸੈਕੰਡ ਹੈਂਡ ਬਾਈਕ ਪਸੰਦ ਕਰਦੇ ਨੇ, ਉਹਨਾਂ ਲੋਕਾਂ ਲਈ ਕੀ ਤੁਹਾਡੇ ਕੋਲ ਸੈਕੰਡ ਹੈਂਡ ਬਾਈਕਸ ਉਪਲਬਧ ਹੈਗੀਆਂ ਨੇ ਜੀ?
ਹਾਂਜੀ ਹਾਂਜੀ ਮੋਦੀ, ਸੈਕਿੰਡ ਹੈਂਡ ਬਾਈਕ ਸਾਡੇ ਕੋਲ ਹੁੰਦੀਆਂ ਨੇ। ਸਾਡੇ ਕੋਲ ਜਿਹੜੇ ਬੈਂਕ ਰਿਕਵਰ ਕਰ ਲੈਂਦੇ ਨੇ, ਜਿਹੜੇ ਲੋਕ ਕਿਸ਼ਤਾਂ ਨਹੀਂ ਭਰ ਸਕਦੇ ਜਾਂ ਨਹੀਂ ਭਰਦੇ, ਉਹ ਬੈਂਕ ਰਿਕਵਰੀ ਦੇ ਵਿੱਚ ਜਿਹੜੀ ਬਾਈਕਸ ਆਉਂਦੀਆਂ ਨੇ ਉਹ ਅਸੀਂ ਸੇਲ ਕਰਦੇ ਹਾਂ ਤੇ ਉਹ ਬਾਈਕਸ ਦੀਆਂ ਅਸੀਂ ਗਾਰੰਟੀ ਵਾਰੰਟੀ ਸਾਰਾ ਕੁਝ ਇੱਥੋਂ ਹੀ ਦੇਵਾਂਗੇ।
ਵਿੱਕੀ ਜੀ, ਜਿਸ ਤਰ੍ਹਾਂ ਕਿ ਤੁਸੀਂ ਬੜੀਆਂ ਹੀ ਆਕਰਸ਼ਕ ਆਫਰਾਂ ਚਲਾਈਆਂ, ਕੀ ਐਕਸਚੇਂਜ ਆਫਰ ਵੀ ਚੱਲਦੀ ਹੈ ਕੋਈ?
ਹਾਂਜੀ ਹਾਂਜੀ, ਸਾਡੇ ਕੋਲ ਐਕਸਚੇਂਜ ਆਫਰ ਹੈਗੀ ਆ। ਤੁਸੀਂ ਆਪਣੇ ਪੁਰਾਣੇ ਬਾਈਕ ਦਾ ਬਾਜ਼ਾਰ ਦੇ ਵਿੱਚੋਂ ਕਿਤੋਂ ਵੀ ਰੇਟ ਲਵਾ ਕੇ ਸਾਡੇ ਕੋਲ ਆਓ ਤੇ ਤੁਹਾਨੂੰ ਅਸੀਂ ਉਹਦਾ ਦੋ ਹਜ਼ਾਰ ਰੁਪਈਆ ਐਕਸਟਰਾ ਦੇਵਾਂਗੇ।
ਕੀ ਬੜੀਆਂ ਹੀ ਆਕਰਸ਼ਕ ਆਫਰਾਂ ਲਗਾਈਆਂ ਨੇ, ਜੇ ਕੋਈ ਕਸਟਮਰ ਸਾਡੀ ਵੀਡੀਓ ਦੇਖ ਕੇ ਤੁਹਾਡੇ ਸ਼ੋਰੂਮ 'ਚ ਬਾਈਕ ਖਰੀਦਣ ਆਂਦਾ, ਉਹਦੇ ਲਈ ਕੀ ਸਪੈਸ਼ਲ ਗਿਫਟ ਹੈ ਜੀ?
ਉਹਦੇ ਲਈ ਅਸੀਂ ਇਹ ਰੱਖਿਆ ਜੀ ਵੀ ਜਿਹੜੀ ਵੀ ਸਾਡੀ ਆਫਰਸ ਚੱਲਦੀਆਂ ਨੇ ਉਹ ਤਾਂ ਦਵਾਂਗੇ ਹੀ ਦਵਾਂਗੇ, ਜਿਹੜੀ ਵੀਡੀਓ ਤੁਹਾਡੀ ਜਿਹੜੀ ਦੇਖ ਕੇ ਸਾਡੇ ਕੋਲ ਕਸਟਮਰ ਆਊਗਾ ਉਹਨੂੰ ਇੱਕ ਅਸੀਂ ਆਪਣੇ ਕੋਲੋਂ ਸਪੈਸ਼ਲ ਗਿਫਟ ਦੇਵਾਂਗੇ।
ਵਿੱਕੀ ਜੀ, ਮੋਟਰਸਾਈਕਲ ਖਰੀਦਣ ਲਈ ਜਾਂ ਐਕਸਚੇਂਜ ਕਰਨ ਲਈ ਕਿੱਥੇ ਆਉਣਾ ਪਏਗਾ?
ਇਹ ਤੁਹਾਨੂੰ ਆਉਣਾ ਪੈਣਾ ਜੀ ਪ੍ਰੇਮ ਮੋਟਰਸ, ਰੇਲਵੇ ਰੋਡ, ਦੋਰਾਹਾ ਵਿਖੇ ਤੇ ਸਾਡਾ ਮੋਬਾਈਲ ਨੰਬਰ ਆ ਅਠਾਨਵੇਂ ਪੰਜ ਸੌ ਛਪੰਜਾ ਚੁਰਾਨਵੇਂ ਜ਼ੀਰੋ ਛੱਤੀ।